ਲਓ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਦੇਸੀ ਜੇ ਬੰਦੇ ਹਾਂ, ਦੇਸੀ ਜੇ ਬਲੌਗ ਆ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਉਣਗੇ। ਜੇ ਪਸੰਦ ਆਏ ਤਾਂ ਬਾਈ ਲਾਈਕ ਜ਼ਰੂਰ ਕਰ ਦਿਓ। ਇਹ ਗੁਹਾਰਿਆਂ ਬਾਈ, ਇਹ ਬੰਨਣਾ ਸਟਾਰਟ ਕਰਤਾ। ਆਹ ਦੇਖੋ, ਪਹਿਲਾਂ ਵਿਚਾਰਾ ਨੰਗਾ ਸੀ, ਹੁਣ ਇਹਦੇ ਕੱਪੜੇ ਪਾਉਣੇ ਸਟਾਰਟ ਕਰਤੇ। ਇਹਦੇ ਆਲੇ ਦੁਆਲੇ ਲਾਤੀ ਆਪਾਂ ਨੇ ਝਰਲਰ, ਪਰਾਲੀ ਦੀ ਝਰਲਰ। ਹਾਂ, ਕੋਈ ਗੱਲ ਨਹੀਂ, ਬੰਨ ਦਾਂਗੇ, ਉੱਪਰ ਤੱਕ ਬੰਨ ਦਾਂਗੇ ਤੈਨੂੰ। ਇਹੋ ਜਿਹੀ ਕੀ ਗੱਲ ਕਰਤੀ ਤੈਂ? ਆ ਲੈ ਬਈ, ਇੱਕ ਵਾਰੀ ਰੌਂਡ ਮਰਾ ਦਈਏ ਤੁਹਾਨੂੰ ਚਾਰੇ ਪਾਸੇ ਨੂੰ, ਇਹਦੇ ਕਰਾ ਦਈਏ ਦਰਸ਼ਨ। ਇਹ ਨੇ ਬਾਈ ਗਹਾਰੇ, ਪਿੰਡਾਂ ਦੇ ਵਿੱਚ ਪਤਾ ਹੋਊਗਾ, ਜਿਹੜੇ ਪਿੰਡਾਂ 'ਚ ਰਹਿੰਦੇ ਨੇ ਉਹਨਾਂ ਨੂੰ ਪਤਾ ਭਾਈ ਇਹ ਕੀ ਨੇ ਗਹਾਰੇ। ਸ਼ਹਿਰਾਂ ਵਾਲਿਆਂ ਨੂੰ ਨਹੀਂ ਪਤਾ ਹੋਊਗਾ। ਇਹ ਪਾਥੀਆਂ ਨੇ ਬਾਈ, ਪਾਥੀਆਂ। ਆਹਾ ਹਾ, ਹੁਣ ਢੱਕ ਦਾਂਗੇ ਇਹਨੂੰ ਪਰਾਲੀ ਦੇ ਨਾਲ। ਲਓ ਜੀ, ਉਹ ਬੈਠਾ ਬੰਦਾ ਕਿੱਲੇ ਕੱਟਦਾ, ਬਾਕੀ ਸਾਰੇ ਗੁਹਾਰੇ ਹੀ ਨੇ। ਕੋਈ ਨਹੀਂ, ਵਾਰੀ ਵਾਰੀ ਸਾਰਾ ਨੰਬਰ ਆਊਗਾ, ਅੱਜ ਆਪਣੇ ਦਾ, ਆਪਾਂ ਇਸ ਲਈ ਇਸਨੂੰ ਢੱਕਣਾ। ਲਓ ਜੀ, ਆਹ ਲੱਗ ਗਏ, ਸਟਾਰਟ ਕਰਤਾ। ਆਹ ਮੇਰਾ ਚਾਚਾ ਦੇਖੋ ਖੋਲਦਾ, ਪਹਿਲਾਂ ਵਲ ਕੱਢਦਾ ਆ। ਲੈ, ਇਹਦੇ ਵਿੱਚ ਤਾਂ ਦੋ ਗੇੜ ਲਾ ਵੀ ਦਿੱਤੇ ਨੇ, ਹੁਣ ਨਹੀਂ ਹਟਦੇ, ਹੁਣ ਤਾਂ ਪੂਰਾ ਕਰਕੇ ਹਟਾਂਗੇ। ਲੈ ਸਟਾਰਟ ਦੇ ਚਾਚੇ ਮਾੜਾ ਜਿਹਾ। ਓਹੋ, ਦੇਖ ਆ ਦੇ ਕੀ ਕਰ ਰਿਹਾ ਹੁਣ। ਇਹਦਾ ਬੜੇ ਬੜੇ ਪਾਲੇ ਤੈਂ। ਉਹ ਰੱਸੀ ਸੁਲਝਾ ਦੇ ਰੱਸੀ। ਹਾਂ, ਖਿੱਚ ਲਾ, ਖਿੱਚ ਖਿੱਚ ਕੇ ਰੱਖ ਚਾਚਾ, ਫੋਨ 'ਤੇ ਲੱਗਿਆ ਰਹਿਣਾ, ਕੀ ਗੱਲ? ਖਿੱਚ ਕੇ ਰੱਖ, ਖਿੱਚ ਕੇ ਕੰਮ ਨੂੰ ਜਗਦੇ। ਦੇਖੋ ਯਾਰ, ਲਾ ਉਹ ਲਾ ਤੀ ਚਾਚੇ ਨੇ ਪਰਾਲੀ। ਇਹ ਐਂ ਲਾਉਂਦੇ ਆ ਬਾਈ, ਦੇਖੋ ਜਿਹਨੇ ਨਹੀਂ ਪਤਾ ਗਾਰੇ ਕਿੱਦਾਂ ਬੰਨੀ ਦੇ ਨੇ। ਆ ਲੈ ਵੀ, ਖਿੱਚ ਕੇ ਰੱਖ, ਢਿੱਲ ਨਾ ਪੈਣ ਦੇ। ਖਿੱਚ ਖਿੱਚ ਖਿੱਚ। ਹਾਂ ਹਾਂ ਹਾਂ, ਕੋਈ ਗੱਲ ਨਹੀਂ, ਲਾ ਦੇ ਚਾਚੇ, ਵਧੀਆ ਲਾ ਦੇ, ਪਾਣੀ ਨਹੀਂ ਜਾਣਾ ਚਾਹੀਦਾ ਵਿੱਚ। ਆ ਲੈ ਵੀ, ਆਹ ਆ ਗਈ ਰੇਹੜੀ। ਆਹ ਮੇਰਾ ਚਾਚਾ ਆ ਗਿਆ ਲੈ ਕੇ ਗੋਹਾ, ਰੇਹੜੀ ਆ ਗਈ ਰੇਹੜੀ। ਕਹਿੰਦਾ ਵੀ ਲੈ ਢੇਰੀ ਕਰਨੀ ਆ। ਉਹ ਪਿੱਛੇ ਖੜਾ ਸੁਨੱਖਾ। ਹਾਂ ਹਾਂ ਹਾਂ, ਲਾ ਦੇ ਢੇਰ ਲਾ ਦੇ, ਤੂੰ ਵੀ ਚੱਕ ਦੇ ਹੁਣ ਗਾਰੇ ਦਾ ਕੰਮ ਨਿਬੇੜ ਦੇ। ਆ ਵੀ ਸੁਨੱਖੇ, ਕਿਵੇਂ ਆ? ਉਹ ਠੀਕ ਆ? ਆ ਹੱਸੀ ਜਾਂਦਾ ਹੁੰਦਾ, ਨੇੜੇ ਆ ਜਾ। ਆ ਗਿਆ, ਲਓ ਵੀ ਆ ਗਿਆ, ਆ ਗਿਆ, ਆ ਗਿਆ, ਇਹ ਵੀ ਆ ਗਿਆ ਦੇਖਣਾ। ਚੱਕਦਾ ਆ ਗਿਆ, ਖਿੱਚ ਕੇ ਰੱਖ, ਖਿੱਚ ਕੇ, ਢਿੱਲ ਨਹੀਂ ਪੈਣੀ ਚਾਹੀਦੀ। ਲੈ ਚਾਚੇ, ਲਾ ਦੇ ਅੱਗੇ ਪਰਾਲੀ, ਉੱਥੇ ਹੀ ਖੜਾ। ਉਹ ਕੋਈ ਗੱਲ ਨਹੀਂ, ਉਹ ਨਹੀਂ ਜਾਂਦਾ ਹੁਣ ਕਿਤੇ। ਹਾਂ, ਖਿੱਚ ਕੇ ਰੱਖ, ਖਿੱਚ ਕੇ। ਚੱਲੋ ਬਈ, ਉਹ ਅੱਗੇ ਵੱਧ, ਅੱਗੇ ਅੱਗੇ ਨੂੰ ਹੋਇਆ ਚਾਚੇ ਨੂੰ ਦੇਖਣ ਦੇ। ਲਾ ਬਈ, ਲਾ ਤਿਆ ਗਾਰਾ ਬੰਨ੍ਹ ਤਾਂ, ਬਸ ਥੋੜ੍ਹਾ ਜਿਹਾ ਹੀ ਰਹਿ ਗਿਆ ਆ। ਦੋ ਪਾਰਟਾਂ ਦੇ ਵਿੱਚ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੂੰਗਾ, ਉਹ ਜਦੋਂ ਛੋਟੀ ਹੋਈ ਤਾਂ ਇਹਦੇ ਵਿੱਚ ਹੀ ਖਤਮ ਕਰ ਦਾਂਗੇ। ਲਾ ਦੇ ਚਾਚੇ ਪਰਾਲੀ, ਮੋਟੀ ਜਿਹੀ ਕਰਕੇ ਰੱਖਦੀ। ਅੱਗੇ ਨੂੰ ਹੋ ਬਾਈ, ਅੱਗੇ ਨੂੰ ਘੁੰਮ ਚੱਲ। ਹਾਂ ਹਾਂ, ਗੱਠਾਂ ਗੁੱਠਾਂ ਜਿਹੀਆਂ ਬੰਨੀ ਜਾਈਂ, ਪਿੱਛੇ ਰੱਸੀਆਂ ਬੰਨੀ ਜਾਈਂ ਚੰਗੀ ਤਰ੍ਹਾਂ ਬੰਨ੍ਹ ਦੇ, ਭਿੱਡੀਆਂ ਨਹੀਂ ਕੱਢਣਾ ਦਾ। ਹਾਂ, ਵਾਹ ਵਾਹ ਵੀ ਵਾਹ ਚਾਚੇ, ਲਾ ਦੇ ਮੋਟੀ ਮੋਟੀ ਵਧੀਆ ਵਧੀਆ ਪਰਾਲੀ ਲਾ ਦੇ, ਅੱਗੇ ਨੂੰ ਚੱਲਣ ਦੇ, ਚੱਲਣ ਦੇ ਅੱਗੇ ਪਿੱਛੇ ਜਾ ਪਿੱਛੇ, ਖਿੱਚ ਕੇ ਰੱਖ, ਖਿੱਚ ਕੇ ਕੰਮ ਨੂੰ। ਚੱਕ ਦੇ ਬਈ ਚੱਕ ਦੇ ਫੱਟੇ। ਕਮੈਂਟਾਂ ਦੇ ਵਿੱਚ ਦੱਸਿਓ ਬਾਈ ਜਿਹਨੂੰ ਪਤਾ ਹੈ ਕੀ ਆ, ਕੀ ਕਰ ਰਹੇ ਆ, ਕੀ ਬੰਨ੍ਹ ਰਹੇ ਆ। ਵੈਸੇ ਤਾਂ ਸਾਰਾ ਕੁਛ ਅਸੀਂ ਦੱਸ ਦਿੱਤਾ ਆ, ਪਰ ਫਿਰ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਹਾਂ ਜੀ, ਔਰ ਰੱਸੀ ਬੰਨ੍ਹਦੇ ਚਾਚੇ, ਨੇੜੇ ਜਿਹੇ ਨੂੰ ਕਰਕੇ ਬੰਨ੍ਹ, ਟੈਟ ਟੈਟ ਕਰਕੇ ਰੱਖ ਓਏ, ਇਹ ਤਾਂ ਉੱਪਰ ਨੂੰ ਚੜ੍ਹੀ ਜਾਂਦੇ ਆ, ਕਿਤੇ ਢਿੱਡ ਜਾਂ ਨਿਕਲ ਜਾਣਾ ਇਹਦਾ। ਆਹਾ ਲੈ ਵੀ ਲੈ ਖਿੱਚ, ਆਹ ਦੇ ਜ਼ੋਰ ਲੱਗਿਆ ਵਾ ਮੁੰਡੇ ਦਾ ਪੂਰਾ। ਇਹਦਾ ਚਾਚਾ ਵੀ ਪਸੀਨੋ ਪਸੀਨੀ ਹੋ ਗਿਆ ਸਵੇਰੇ ਸਵੇਰੇ ਬੰਨ੍ਹ ਬੰਨ੍ਹ। ਆਹ ਖਿੱਚ ਦੇ, ਖਿੱਚ ਦੇ, ਸਹੀ ਸਹੀ ਲਾ ਦੇ, ਇਹ ਤਾਂ ਜ਼ਿਆਦਾ ਜਾਂ ਮੋਟੀ ਮੋਟੀ ਜਿਹੀ ਲਾ ਦੀ, ਪਾਣੀ ਨਹੀਂ ਵੜਨਾ ਚਾਹੀਦਾ ਕਿਤੇ ਮੀਂਹ ਦਾ ਇਹਦੇ ਵਿੱਚ ਨੂੰ। ਆਹ ਲਾ ਤਾ ਵੀ ਲਾ ਤਾ, ਦੇਖ ਇਹ ਕਰਤਾ ਜਾ। ਆ ਚਾਚਾ ਵੀ ਕਿੱਧਰ ਲੰਘ ਗਿਆ ਰੇਹੜੀ ਛੱਡ ਕੇ। ਤੇ ਚੱਕ ਲਾ, ਚੱਕ ਲਾ ਪਰਾਲੀ ਨੂੰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਲੈ ਵਧੀਆ ਵਧੀਆ ਜੀ ਪਰਾਲੀ ਲਾ ਦੇ, ਵਧੀਆ ਵਧੀਆ ਜੀ। ਸਾਰੇ ਦੀ ਟੌਰ ਬਣਾ ਦੇ, ਜਚਣਾ ਚਾਹੀਦਾ ਨਵੇਂ ਵਿਆਹੇ ਮੁੰਡੇ ਵਾਂਗ। ਲੋਕੀ ਖੜ੍ਹ ਖੜ੍ਹ ਕੇ ਦੇਖਣ, ਦੂਰ ਦੂਰ ਤੇ ਆਉਣ ਦੇਖਣ ਵਾਸਤੇ, ਇਹੋ ਜਿਹਾ ਗਹਾਰਾ ਬੰਨ੍ਹਦੇ ਇਹੋ ਜਿਹਾ। ਹਾਂ ਲਾ ਲਾ ਲਾ, ਚੱਲ ਲੈ ਵੀ ਇਹ ਚਾਚਾ ਮੇਰਾ ਚਾਚਾ ਵੀਰ ਚਾਚਾ ਦੇਖ ਭਾਈ ਖੁਸ਼ ਆ, ਇਹ ਬਹੁਤ ਦਿਲ ਖੁਸ਼ ਬੰਦਾ ਆ। ਆਹ ਲਾ ਤਾ ਦੇ ਐ ਭਾਈ ਦੇਖੋ, ਜਿਹਨੂੰ ਨਹੀਂ ਪਤਾ ਗਹਾਰੇ ਕਿੱਦਾਂ ਬੰਨੀ ਦੇ ਨੇ ਬਾਈ, ਆਹ ਦੇਖ ਲਓ ਇੱਦਾਂ ਬੰਨੀ ਦੇ ਨੇ ਗਹਾਰੇ, ਇੱਦਾਂ ਲਾਈ ਆ ਪਰਾਲੀ, ਠੀਕ ਹੈ ਨਾ। ਆਹ ਹੁੰਦਾ ਇੱਕ by by side by side, side by side ਇੱਦਾਂ ਲਾਉਂਦੇ ਜਾਂਦੇ ਹਾਂ, ਬੰਨ੍ਹਦੇ ਜਾਂਦੇ ਹਾਂ। ਬਹੁਤੇ ਵੀਰ ਭਰਾਵਾਂ ਨੂੰ ਨਹੀਂ ਪਤਾ ਵੀ ਪਰਾਲੀ ਕਿੱਦਾਂ ਲੱਗਦੀ ਆ, ਗਹਾਰੇ ਕਿੱਦਾਂ ਬੰਨ੍ਹਦੇ ਆ। ਦੇਖੋ ਭਾਈ ਇਹ Pendu virsa ਬਹੁਤ ਜ਼ਿਆਦਾ ਲੋਕ ਭੁੱਲਦੇ ਜਾਂਦੇ ਨੇ, ਸ਼ਹਿਰਾਂ ਦੇ ਲੋਕਾਂ ਨੂੰ ਨਹੀਂ ਪਤਾ ਇਹਨਾਂ ਬਾਰੇ। ਲੈ ਵੀ ਖਿੱਚ, ਢਿੱਲ ਨਾ ਪੈਣ ਦੇ ਭਾਈ ਢਿੱਲ, ਉਹ ਜੇ ਢਿੱਲ ਪੈ ਗਿਆ ਗਹਾਰਾ ਵਧੀਆ ਨਹੀਂ ਬੰਨਿਆ ਜਾਣਾ। ਚਾਚਾ ਤੂੰ ਵੀ ਕਹਿ ਤਾਂ ਹੱਸੀ ਜਾਂਦਾ ਆ, ਖਿੱਚ ਕੇ ਰੱਖ, ਖਿੱਚ ਕੇ ਚਾਚਾ, ਲਾ ਦੇ ਜ਼ੋਰ, ਬੰਨ੍ਹ ਦੇ ਰੱਸੀ ਰੱਸੀ। ਕੋਈ ਹੈ ਇੱਥੇ? ਲੈ ਮੈਂ ਦੇਖਾਂ, ਹਾਂ ਉੱਪਰ ਚਲਿਆ ਗਿਆ ਕੰਮ, ਹੁਣ ਤਾਂ ਪੌੜੀ ਤੋਂ ਬਿਨਾਂ ਹੋਣਾ ਹੀ ਨਹੀਂ। ਆਈ ਚਾਚੇ ਪੌੜੀ ਲਿਆਂਦੀ ਤੇਰੇ ਵਾਸਤੇ ਹੁਣ, ਖਿੱਚ ਕੇ ਰੱਖ, ਖਿੱਚ ਕੇ ਕੰਮ ਨੂੰ। ਲਾ ਵੀ ਪੌੜੀ ਦਾ ਵੀ ਬਹੁਤ ਵੱਡਾ ਯੋਗਦਾਨ ਆ ਗਹਾਰੇ ਲਾਉਣ ਦੇ ਵਿੱਚ। ਜਦੋਂ ਉੱਪਰ ਚਲੇ ਜਾਂਦੇ ਆ ਪੌੜੀਆਂ ਲੈ ਕੇ ਆਉਣੀਆਂ ਪੈਂਦੀਆਂ ਨੇ ਫਿਰ। ਆਹ ਰੱਸੀ ਆ ਦੇਖੋ, ਆਹ ਰੱਸੀ ਹੁਣ ਮੈਂ ਆਲੇ ਦੁਆਲੇ ਨੂੰ ਗੇੜਾ ਕਢਾ ਦਿੰਦਾ ਆ, ਤੈਨੂੰ ਸੌਖਾ ਹੋ ਜਾਊਗਾ। ਲੈ ਫੜ, ਆਹ ਦੇਖ, ਲੈ ਬਈ ਕਢਾਤਾ ਗੇੜਾ, ਠੀਕ ਆ, ਹੁਣ ਤਾਂ ਸੌਖਾ ਹੋ ਜਾਏਗਾ। ਹਾਂ ਚੱਲ ਠੀਕ ਆ ਫਿਰ। ਲੈ ਵੀ ਚਾਚੇ ਦੇ ਕੋਲ ਲਿਆ ਕੇ ਘੁੰਮ ਘੁਮਾ ਕੇ ਇੱਥੇ ਰੱਖ ਦੇਣੀ ਆ, ਦੇਖ ਲੈ ਵੀ ਅੱਗੇ ਆਹ ਰੱਖਤੀ।
ਤੁਹਾਨੂੰ ਟੈਨਸ਼ਨ ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ? ਆਰਾਮ ਤੇ ਬੰਨ੍ਹਦੇ, ਵਧੀਆ ਬੰਨ੍ਹਦੇ ਸਹਾਰਾ ਲਾ ਦੇ ਜੋ ਰੱਸੀਆਂ ਬੰਨੀ ਜਾਈ। ਹੁਣ ਥੱਲੇ ਦਾ ਪਹਿਲਾਂ ਮੈਂ ਬੰਨੀ ਜਾਂਦਾ ਤਾਂ ਹੁਣ ਤੂੰ ਉੱਪਰ ਬੰਨੀ ਜਾਈ। ਚੱਲ ਬਈ, ਆਹ ਲੈ ਚਾਚਾ, ਉਹ ਦੇਖੀ ਚਾਚੇ ਦੇ ਪੈਰਾਂ ਦੇ ਵਿੱਚ ਲੱਗਿਆ ਓਏ। ਉਹ ਇਹਨੂੰ ਕਿਹਨੇ ਰੱਖਿਆ ਵਾ ਉਰੇ? ਕਿੱਲਾ ਬਾਹਰ ਗਿਆ ਕੱਢਿਆ ਵਾ, ਇਹਨੂੰ ਅੰਦਰ ਨੂੰ ਕਰ। ਮਾਰ ਤੇ ਮਾਰ ਮਾਰ ਮਾਰ, ਦੇਖੀ ਪੌੜੀ ਵੀ ਨਾ ਤੋੜਨੀ, ਹਲਕੀ ਜੀ ਉਹ ਆ। ਚਾਚੇ ਕੋਈ ਗੱਲ ਨਹੀਂ, ਚੱਲ ਆਹ ਗੱਡਿਆ ਗਿਆ। ਚਲੋ ਚਲੋ, ਹੁਣ ਅੱਗੇ ਚੱਲਦੇ ਹਾਂ। ਫਟਾਫਟ ਬੰਨ੍ਹਦੇ, ਧੁੱਪ ਬਹੁਤ ਹੋ ਰਹੀ ਆ, ਐਂ ਪਤਾ ਗਰਮੀ ਵੀ ਬਹੁਤ, ਧੁੱਪ ਦੇ ਵਿੱਚ ਆਪਾਂ ਪਹਿਲਾਂ ਹੀ ਰੜੇ ਹੋਏ ਹਾਂ, ਕਿਤੇ ਹੋਰ ਨਾ ਰੜੇ ਜਾਈਏ, ਹੈ ਨਾ, ਪਤਾ ਹੀ ਨਾ ਲੱਗੇ ਕਿਤੇ। ਲੈ ਲਵਲੀ ਨੇ ਵੀ ਕੰਮ ਨਹੀਂ ਕਰਨਾ ਬਾਈ, ਸਾਈਡ 'ਤੇ ਹੋ ਜਾ, ਤਾਂ ਪਰਾਲੀ ਫੜਾਈਏ। ਆ ਖਿੱਚਦੇ ਖਿੱਚਦੇ ਅੱਗੇ ਤੱਕ ਤਾਂ ਖਿੱਚਿਆ ਪਿਆ ਮੈਂ, ਉਹ ਕਰੀ ਵੀ ਆ। ਖਿੱਚ ਕੇ ਰੱਖ, ਢਿੱਲ ਨਾ ਪੈਣ ਦੇ ਇੱਥੇ ਨੂੰ। ਹਾਂ, ਖਿੱਚ ਕੇ ਰੱਖ ਦੇ। ਆਹ ਲੈ ਵੀ ਚਾਚੇ ਲਿਆਇਆ ਗਾ, ਸਹੀ ਲਿਆਇਆ। ਉਹ ਨਾਲ ਬਲਜੋਤ ਵੀ ਆ ਗਿਆ। ਤੋੜ ਦੇ, ਤੋੜ ਦੇ ਯਾਰ। ਚਾਚਾ ਕੀ ਕਰਨਾ, ਚੱਜ ਨਾਲ ਮਾਰ ਕਹੀ, ਮਾਰ ਖਿੱਚ ਕੇ ਜ਼ੋਰ ਦੀ ਨਾਲ, ਜ਼ੋਰ ਦੀ ਮਾਰ। ਗੋਹਾ ਤਾਰਨਾ ਕਿਤੇ, ਰੇਹੜੀ ਖਾਲੀ ਕਰਨੀ ਆ, ਕਿਹੀ ਜੀ ਗੱਲਾਂ ਕਰਦਾ। ਫਟਾਫਟ ਕਰਦੇ ਖਾਲੀ, ਕਰਦੇ ਕਰਦੇ ਕਰਦੇ। ਉਹ ਬਲਜੋਤ ਸਟਾਰਟ ਨਾ ਕਰਦੀ ਓਏ। ਕੀ ਗੱਲ ਹੋ ਗਈ ਬਈ, ਥੱਕ ਗਿਆ ਚਾਚੇ? ਓਏ ਨਹੀਂ ਸਟਾਰਟ ਕਰਦਾ ਉਹ ਤੁਹਾਡੀ ਹੱਥ ਹੋਈ, ਉਹ ਅੱਗੇ ਨੂੰ ਕਰਨ ਲੱਗ ਗਿਆ। ਥੱਲੇ ਉਤਰ ਓਏ। ਲੈ ਵੀ ਲੈ, ਉਤਰ ਗਿਆ ਚਾਚੇ ਦਾ, ਅੱਗੇ ਬਹੁਤ ਅੱਗੇ ਲੈ ਗਿਆ, ਇੰਨੀ ਅੱਗੇ ਕੀ ਕਰਨਾ। ਲੈ ਵੀ ਆਇਆ ਮੈਂ ਇੱਕ ਮਿੰਟ ਦੇ ਵਿੱਚ ਚਾਚੇ ਨਾਲ ਰੇੜੀ ਕਰਾਉਣਾ, ਠੀਕ ਹੈ।
ਪਿੱਛੇ ਲਿਆ ਪਿੱਛੇ।
ਲੈ ਵੀ ਚਾਚੇ ਪਿੱਛੇ ਨੂੰ ਕਰਦੇ। ਲੈ ਜੀ, ਮੈਂ ਚਾਚੇ ਨਾਲ ਰੇੜੀ ਕਰਦਾ ਬੈਕ ਸਾਈਡ। ਅੱਜ ਦੇ ਬਲੌਗ ਦੇ ਵਿੱਚ ਐਸੇ ਇੰਨਾ ਹੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਦੇਸੀ ਜਿਹਾ ਬਲੌਗ ਕਿੱਦਾਂ ਲੱਗਾ। ਦੂਜੇ ਪਾਰਟ ਦੇ ਵਿੱਚ ਫੇਰ ਮਿਲਦੇ ਹਾਂ ਜੀ। Bye bye, tata.